ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harman royal collection and vlogs ਦੇ ਉੱਪਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਕੀ ਹੋਇਆ ਪੁੱਤ? ਉਰੇ ਆ। ਚਾਹ ਪੀਣੀ ਸੀਗੀ? ਹੁਣ ਤਾਂ ਸ਼ਾਮ ਹੋਈ ਪਈ ਆ। ਹੈਂ? ਉਰੇ ਆ। ਅੱਜ ਮੈਰੀ ਨੂੰ ਹੋ ਗਿਆ ਬੁਖਾਰ, ਹੈ ਨਾ? ਬੁਖਾਰ ਹੋ ਗਿਆ ਸੀ। ਫਿਰ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਕੌਣ ਆਇਆ ਸੀ?
ਭੂਆ।
ਭੂਆ ਆਈ ਸੀ। ਕੀ ਦੇ ਕੇ ਗਏ ਭੂਆ?
ਇੱਕ ਕੈਪ ਤੇ ਇੱਕ ਉਹ ਪਜ਼ਲ
ਹੂੰ
ਤੇ ਇੱਕ ਮਿਊਜ਼ਿਕ ਵਾਲੇ।
ਹੂੰ ਤੇ ਕਿੰਨਾ ਮਜ਼ਾ ਆਇਆ?
ਵਾਲਾ।
ਬੜਾ ਮਜ਼ਾ ਆਇਆ। ਤੇ ਆ ਸਟਾਰ ਕਿਹਨੇ ਦਿੱਤਾ?
ਮੈਮ ਨੇ।
ਸਟਾਰ ਕਿਹਨੇ ਦਿੱਤਾ?
ਲਵਪ੍ਰੀਤ ਮੈਮ ਨੇ।
ਲਵਪ੍ਰੀਤ ਮੈਮ ਨੇ। ਕਾਹਦੇ ਵਾਸਤੇ ਦਿੱਤਾ ਸੀ?
ਸਾਰੇ ਰੀਡਿੰਗ ਆਉਂਦੀ ਸੀ।
ਸਾਰੀ ਰੀਡਿੰਗ ਆਉਂਦੀ ਸੀ।
ਬਹੁਤ ਵਧੀਆ।
ਅੱਜ ਬੁਖਾਰ ਨਾਲ ਵਿਚਾਰੀ ਨਾ ਬੌਂਦਲੀ ਜਿਹੀ ਪਈ ਆ। ਫੋਨ ਦੀ ਵੀਡੀਓ ਮੈਂ ਬਣਾ ਲਈ। ਹਾਂਜੀ, ਅੱਜ ਦੇ ਵਲੌਗ ਦੇ ਵਿੱਚ ਮੈਂ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਨਾਲ ਹੀ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹਜੇ ਵੀ ਕੰਮ ਦੋ ਤਿੰਨ ਦਿਨਾਂ ਦਾ ਕੰਮ ਬਹੁਤ ਜ਼ਿਆਦਾ ਪਿਆ, ਇੰਨਾ ਪਿਆ ਵੀ ਮੈਂ ਕੁਛ ਵੀ ਕਿਸੇ ਨੂੰ ਕਹਿ ਨਹੀਂ ਸਕਦੀ ਕਿ ਕਿਸੇ ਦਾ ਔਡਰ ਤੇ ਉਹ ਫ੍ਰੀ ਨਹੀਂ ਹੈਗੇ। ਫ੍ਰੀ ਮਤਲਬ ਪਤਾ ਜਿਹੜਾ ਆਹ ਸੀਜ਼ਨ ਆ, ਉਹ ਸਾਰਿਆਂ ਨੂੰ ਪਤਾ ਵੀ ਇਸ ਤੋਂ ਬਾਅਦ ਜਿਹੜਾ ਆਪਾਂ ਝੋਨਾ ਲਾਉਂਦੇ ਆ, ਝੋਨਾ ਬਹੁਤ ਜ਼ਿਆਦਾ ਲੇਟ ਹੋ ਜਾਊਗਾ। ਤਾਂ ਕਰਕੇ ਇਹ ਹੈ ਕਿ ਜਿਵੇਂ ਜਿਵੇਂ ਮੱਕੀ ਵੱਢੀ ਜਾਂਦੇ ਆ, ਨਾਲ ਨਾਲ ਵਾਹਣ ਵਾਹੀ ਜਾਂਦੇ ਆ, ਮੱਕੀ ਵੱਢੀ ਜਾਂਦੇ ਆ, ਸਾਈਲੇਜ ਪਾਈ ਜਾਂਦੇ ਆ। ਹਜੇ ਵੀ ਤਿੰਨ ਕਿੱਲੇ ਮੱਕੀ ਦੇ ਵੱਢਣ ਵਾਲੇ ਪਏ ਆ। ਕੱਲ੍ਹ ਕੰਮ ਖਤਮ ਹੁੰਦਾ ਸੀ, ਕੱਲ੍ਹ ਮਸ਼ੀਨ ਖੜ੍ਹ ਗਈ, ਖਰਾਬ ਹੋ ਗਿਆ ਉਹਦਾ ਗੇਅਰ ਬਾਕਸ, ਤਾਂ ਕਰਕੇ ਜਿਹੜੀ ਮਤਲਬ ਕਿ ਰੁਕਾਵਟ ਪੈ ਗਈ ਹੈ ਨਾ। ਜਦੋਂ ਕੰਮ ਖੜ੍ਹ ਜਾਂਦਾ ਅਤੇ ਫਿਰ ਜਿਹੜੀ ਕੰਮ ਦੀ ਸਾਰੀ ਚਾਲ ਵਿਗੜ ਜਾਂਦੀ ਆ। ਫਿਰ ਨਾਲ ਬੱਚੇ ਛੋਟੇ ਹੈ, ਬੱਚਿਆਂ ਦੀ ਵੀ ਜ਼ਿੰਮੇਵਾਰੀ ਹੈ ਜੀ। ਬੱਚਿਆਂ ਨੂੰ ਕਿਸੇ ਵੀ ਹਾਲਤ ਨਹੀਂ, ਅਸੀਂ ਕੰਮ ਛੱਡ ਸਕਦੇ ਹਾਂ, ਕੋਈ ਸਾਡਾ ਲੋਸ ਹੁੰਦਾ ਸੀ ਉਹ ਲੋਸ ਝੱਲ ਸਕਦੇ ਹਾਂ, ਪਰ ਅਸੀਂ ਆਪਦੇ ਬੱਚਿਆਂ ਦੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਹੈ ਨਾ। ਬੱਚਿਆਂ ਕਿਹਦੇ ਵਾਸਤੇ ਕੰਮ ਕਰਦੇ ਹਾਂ ਆਪਾਂ? ਬੱਚਿਆਂ ਵਾਸਤੇ ਕੰਮ ਕਰਦੇ ਹਾਂ। ਮੈਂ ਜਿਵੇਂ ਮਹਿਰੀਨ ਕਹਿ ਰਹੀ ਸੀ, ਭੂਆ ਆਈ ਸੀ, ਭੂਆ ਦੀਦੀ ਸਾਡੇ ਗਏ ਹੋਏ ਸੀਗੇ ਕੈਨੇਡਾ ਅਤੇ ਉਹ ਆਏ ਸੀ ਬਾਹਰੋਂ। ਇਸ ਵਾਰ ਅਸੀਂ ਕਿਹਾ ਵੀ ਦੀਦੀ ਹਰ ਸਾਲ ਵਾਰ ਜਦੋਂ ਵੀ ਤੁਸੀਂ ਆਉਣੇ ਹੋ ਨਾ, ਵੀ ਕਦੇ ਕੁਛ ਲਿਆਏ, ਕਦੇ ਕੁਛ ਲਿਆਏ, ਇੰਨੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਮਤਲਬ ਕਿ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ, ਵੀ ਫਾਲਤੂ ਖਰਚਾ ਨਾ ਕਰਿਓ। ਤਾਂ ਉਹ ਫਿਰ ਵੀ ਬੱਚਿਆਂ ਵਾਸਤੇ ਥੋੜ੍ਹੇ ਜਿਹੀਆਂ ਇੱਕ ਦੋ ਖੇਡਾਂ ਹੈ ਨਾ, ਅਤੇ ਜਿਵੇਂ ਪਿਛਲੀ ਵਾਰ ਆਏ ਸੀ ਕੱਪੜੇ ਲੈ ਕੇ ਆਏ, ਉਦੋਂ ਪਿਛਲੀ ਵਾਰੀ ਆਏ ਸਾਰਿਆਂ ਵਾਸਤੇ ਕੱਪੜੇ ਲੈ ਕੇ ਆਏ, ਘੜੀਆਂ ਲੈ ਕੇ ਆਏ, ਵੀ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੈਗੀ ਹੈ ਨਾ। ਪਤਾ ਖਰਾਬ ਹੁੰਦੀਆਂ ਨੇ ਪਈਆਂ, ਆਪਾਂ ਕਿਹੜਾ ਇੰਨੇ ਜ਼ਿਆਦਾ ਵਰਤਦੇ ਹਾਂ ਜਾਂ ਬੱਚਿਆਂ ਦੇ ਇੰਨੀਆਂ ਕੰਮ ਆਉਂਦੀਆਂ ਨੇ। ਅਤੇ ਇਸ ਵਾਰ ਅਸੀਂ ਉਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਕੁਛ ਨਹੀਂ ਲੈ ਕੇ ਆਉਣਾ ਤੁਸੀਂ, ਫਾਲਤੂ ਪੈਸੇ ਨਾ ਲਾਇਓ।
ਅਤੇ ਪਰ ਉਹ ਫਿਰ ਵੀ ਹੈ ਨਾ ਬੱਚਿਆਂ ਨੂੰ ਐਂ ਹੁੰਦਾ ਵੀ ਸਾਡੀ ਭੂਆ ਆਈ ਆ। ਅਤੇ ਜੋਰਾਵਰ ਬਹੁਤ ਇੱਕ ਹੈ ਵੀ ਬਹੁਤ ਜ਼ਿਆਦਾ ਵਧੀਆ ਸੋਫਟ, ਉਹ ਜਦੋਂ ਉਹਦੇ ਉੱਪਰ ਬਾਲ ਜਿਹੇ ਆ ਜਿਹੜੇ ਅਤੇ ਫੜਦਾ ਹੈ ਨਾ, ਉਹ ਇੰਨਾ ਵੱਧ ਜਾਂਦੇ ਨੇ ਬਹੁਤ ਜ਼ਿਆਦਾ। ਅਤੇ ਬਹੁਤ ਜ਼ਿਆਦਾ ਪਹਿਲਾਂ ਤਾਂ ਡਰਿਆ, ਫਿਰ ਖੇਡਣ ਲੱਗ ਗਿਆ। ਉਹ ਮਹਿਰੀਨ ਖੜਿਆਈ ਜਾਂਦੀ ਸੀ। ਅਤੇ ਆ ਅਮਰੀਨ ਬੈਠੀ ਹੈ ਆਪਦੇ ਬਲੋਕਸ ਇਹਨੇ ਦਿਖਾਇਆ ਵੀ ਹੈ ਵੀਡੀਓ ਦੇ ਵਿੱਚ, ਇੰਸਟਰੂਮੈਂਟ ਜੋੜ ਕੇ ਸਾਰਾ ਜੋੜ ਲਿਆ, ਉਹਦੀ ਜੋੜਨ ਬੈਠ ਗਈ ਇੱਕ ਮਿੰਟ 'ਚ ਹੀ। ਅਤੇ ਪਰ ਇੱਕ ਚੀਜ਼ ਹੈਗੀ ਹੈ, ਬਲੋਕਸ 'ਤੇ ਸਾਰਾ ਦਿਨ ਮੱਥਾ ਮਾਰੀ ਜਾਇਆ ਕਰਨਗੀਆਂ, ਹੁਣ ਸ਼ਰਾਰਤਾਂ ਘਟਣਗੀਆਂ। ਥੋੜ੍ਹੇ ਜਿਹੇ ਦਿਨ, ਜਿੰਨੇ ਕੁ ਦਿਨ ਨਵੇਂ ਨਵੇਂ ਲੱਗਦੇ, ਉਨੇ ਕੁ ਦਿਨ ਤਾਂ ਜ਼ਰੂਰ ਮੱਥਾ ਮਾਰਨਗੀਆਂ, ਫਿਰ ਬੱਚੇ ਦਾ ਜੀਅ ਅੱਕ ਜਾਂਦਾ ਨਾ। ਚਲੋ ਇਹ ਹੈ ਵੀ ਜਿਵੇਂ ਕਹਿ ਦਈਏ ਮਾਇੰਡ ਦੀ ਐਕਟੀਵਿਟੀ ਹੈ ਨਾ, ਐਕਟੀਵਿਟੀ ਹੁੰਦੀ ਆ, ਬੱਚੇ ਨੂੰ ਪਤਾ ਲੱਗਦਾ ਕਿੱਥੋਂ ਕੀ ਕਰਨਾ, ਸੋਚੂਗਾ, ਜੋੜੂਗਾ, ਤੋੜੂਗਾ, ਮਤਲਬ ਕਿ ਇਸ ਤਰੀਕੇ ਨਾਲ ਹੈ ਨਾ ਬੱਚੇ ਦਾ ਜਿਹੜਾ ਮਾਇੰਡ ਹੈ ਡਿਵੈਲਪ ਹੁੰਦਾ ਆ। ਮਹਿਰੀਨ ਵੀ ਉਹਦੀ ਲੱਗ ਗਈ। ਫਿਰ ਇਹਨੇ ਕੀ ਕੀਤਾ, ਵੀਰ ਜੀ ਅੰਦਰ ਬੈਠੇ ਸੀਗੇ ਅਤੇ ਫੂਫੂ ਜੀ thank you, ਬਹੁਤ ਜ਼ਿਆਦਾ ਮਿੱਠੀਆਂ ਮਾਰਦੀ ਆ ਇਹ, ਹਰ ਇੱਕ ਦਾ ਮੋਹ ਲੈਂਦੀ ਆ ਅਤੇ ਸਮਝਦੀ ਆ ਗੱਲ ਨੂੰ ਕਿ ਕਿਹਨੂੰ ਕੀ ਕਹਿਣਾ, ਕਿਵੇਂ ਕਰਨਾ, ਕੰਮ ਕਿਵੇਂ ਕਰਾਉਣਾ। ਕਹਿਣ ਦਾ ਮਤਲਬ ਦੂਜੇ ਬੱਚਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਸਿਆਣੀ ਆ, ਹਰ ਇੱਕ ਚੀਜ਼ ਨੂੰ ਸਮਝਦੀ ਆ। ਬੇਟੇ ਜੋਰਾਵਰ ਇੱਧਰ ਆ ਜਾਓ। ਅਤੇ ਇਹ ਬੈਠੀ ਹੁਣ ਸਾਰਾ ਵਿੱਚੋਂ ਕੱਢ ਰਹੀ ਸੀ ਜਿਹੜੇ ਬਲੋਕਸ, ਠੀਕ ਹੈ। ਇਹ ਵੀ ਇੱਕ ਡੋਗ ਬਣਦਾ, ਹਜੇ ਤੱਕ ਇਹ ਤੋਂ ਬਣਿਆ ਨਹੀਂ ਪਰ ਵਿਚਾਰੀ ਤੋਂ। ਜਦੋਂ ਇਹਨੇ ਬਣਾ ਲਿਆ ਆਪਾਂ ਉਹਦੀ ਵੀ ਵੀਡੀਓ ਬਣਾਵਾਂਗੇ ਕਿ ਕਿੱਦਾਂ ਦਾ ਬਣਿਆ ਹੈ ਨਾ। ਤੋੜਨ 'ਤੇ ਲੱਗੀ ਪਈ ਆ ਹਜੇ ਤਾਂ, ਤੋੜ ਲਿਆ, ਜੋੜ ਲਿਆ, ਫਿਰ ਸਿੱਟ ਉਹ ਕਰ ਦਿੰਦੀ ਆ। ਅਤੇ ਇਹ ਵੀ ਬਣਾ ਲੂਗੀ।
ਮਾਸੀ ਲਿਆਈ ਸ਼ੋਰੂਮ ਜਾ ਕੇ ਪੂਰਾ ਫੁੱਲ ਹੈ ਓਏ।
ਇੱਧਰ ਦੀਦੀ ਲੱਗੇ ਹੋਏ ਸੀ ਫਟਾਫਟ ਫਿਰ ਵੀ ਕੱਪੜੇ ਕੱਢਣ, ਇੰਨਾ ਮਨਾ ਕੀਤਾ ਪਰ ਫਿਰ ਵੀ ਬੱਚਿਆਂ ਵਾਸਤੇ ਤਾਂ ਲੈ ਕੇ ਆਏ ਹੈ ਨਾ। ਅਤੇ ਆਹ ਦੇਖੋ ਅਮਰੀਨ, ਆਹ ਮੇਰਾ ਪੇਚਕਸ ਆਇਆ, ਆ ਇਹਦਾ ਸਕਰੂ ਉਹ ਕਰਨਾ ਆ। ਮਹਿਰੀ ਅਮਰੀਨ ਨੇ ਨੀਚੇ ਖਿਲਾਰ ਲਏ ਬਲੋਕ ਬਲੋਕਸ ਅਤੇ ਬਣਾਉਣ ਲੱਗੀ ਪਈ ਹੈ। ਇੱਕ ਪਿਕਚਰ ਹੀ ਬਣਦੀ ਹੈ ਇਹਦੀ, ਦੋ ਸੌ ਨੇ, ਨੰਬਰ ਆਫ ਦੋ ਸੌ ਹੈ, ਠੀਕ ਹੈ, ਟੂ ਹੰਡਰਡ ਬਲੋਕਸ ਨੇਗੇ ਅਤੇ ਉਹਨਾਂ ਨੂੰ ਜੋੜੂਗੀ, ਚੱਲ ਪਕਾਈ ਕਰੀ ਜਾਊਗੀ ਹੈ ਨਾ। ਵਧੀਆ ਇੰਟਰਸਟਿੰਗ ਚੀਜ਼ ਆ। ਅਤੇ ਅੱਜ ਬਲੌਗ ਦੇ ਵਿੱਚ ਬਸ ਇੱਕ ਤਾਂ ਇਹ ਦੱਸਣਾ ਸੀ ਕਿ ਕੁਛ ਕੁ ਜਿਹੜੇ ਪਾਰਸਲ ਨੇ ਉਹ ਲੇਟ ਹੋਣਗੇ ਦੋ ਚਾਰ ਦਿਨ ਜੀ, ਜਿਨ੍ਹਾਂ ਦੇ ਵੀ ਕਿਸੇ ਦੇ ਪਾਰਸਲ ਸੀਗੇ ਅਤੇ ਪਲੀਜ਼ ਮਤਲਬ ਕਿ ਇਗਨੋਰ ਕਰਿਓ ਹੈ ਨਾ, ਕਿਉਂਕਿ ਜਿਹੜਾ ਸੀਜ਼ਨ ਬਹੁਤ ਜ਼ਿਆਦਾ ਖਿੱਚਦਾ ਕੰਮ ਦਾ। ਇੱਕ ਬਾਰਿਸ਼ ਪੈਣ ਕਰਕੇ ਜਿਹੜਾ ਅੰਡਰ ਬ੍ਰਿਜ ਸੀਗਾ, ਰਸਤਾ ਆਉਣ ਜਾਣ ਦਾ ਦੋ ਦਿਨ ਉਹ ਬੰਦ ਰਿਹਾ। ਅਤੇ ਬਸ ਇਹੀ ਦੱਸਣਾ ਸੀ ਅੱਜ ਦੇ ਬਲੌਗ ਦੇ ਵਿੱਚ।
ਜਾ ਚੱਕਣਾ ਟੱਪ।
ਫੋਨ ਲਗਾ।
ਅੱਜ ਤਾਂ ਇਹਨਾਂ ਦੀ ਮਸਤੀ ਨਹੀਂ ਉਤਰਦੀ, ਬਸ ਉਹ ਬਲੌਕਸ ਦੇ ਨਾਲ ਖੇਡਣ ਲੱਗੀਆਂ ਹੋਈਆਂ। ਦੀਦੀ ਲੈ ਕੇ ਆਏ ਸੀ, ਪਹਿਲਾਂ ਇਹਨੂੰ ਜੁਆਇੰਟ ਕੀਤਾ, ਬਣਾਇਆ, ਜੋੜਿਆ। ਮਿਊਜ਼ਿਕ ਇੰਸਟਰੂਮੈਂਟਸ ਆ, ਵਿੱਚ ਸਾਊਂਡ ਆਉਂਦੀ ਹੈ ਨਾ, ਕਿੰਨੀ ਸੋਹਣੀ।
ਇਹਦੇ ਅੰਦਰ ਪਿਆਨੋ ਟਾਈਪ ਹੈ।
ਪਿਆਨੋ ਟਾਈਪ ਆ, ਹਾਂ।
ਉਹ ਇੱਕ ਸਰਕਲ ਲੱਗਿਆ ਹੋਇਆ, ਉਹ ਘੁੰਮਦਾ, ਉਹ ਤੇ ਕੋਣੇ ਲੱਗੇ ਨੇ, ਉਹ ਪਿਆਨੋ ਨੂੰ ਵਜਾਉਂਦੇ ਨੇ।
ਠੀਕ ਹੈ, ਨੇੜੇ ਕਰੀ ਥੋੜਾ ਦੂਰ। ਹੂੰ, ਸੋਹਣਾ ਲੱਗਦਾ ਵੈਸੇ ਵੀ ਪਿਆ।
ਹਾਊਸ ਵਾਲੇ।
ਤੇ ਅੱਜ ਦੀਦੀ ਆਏ ਸੀ, ਮੈਨੂੰ ਵੀ ਨਵਾਂ ਫੋਨ ਮਿਲ ਗਿਆ। ਠੀਕ ਹੈ, ਵੱਡੀ ਭੈਣ ਤਾਂ ਬਾਹਰੋਂ ਆਏ ਨੇ ਹੈ ਨਾ, ਛੋਟੀ ਦੀਦੀ ਵੀ ਆਏ ਸੀਗੇ, ਉਹਨਾਂ ਨੂੰ ਕੋਈ ਕੰਮ ਸੀਗਾ। ਅਤੇ ਮੈਂ ਇੱਕ ਦਿਨ ਵੈਸੇ ਕਿਹਾ ਸੀ ਮਹਾਂ ਵੀ ਮੈਨੂੰ ਫੋਨ ਚੇਂਜ ਕਰਨਾ, ਮੈਨੂੰ ਫੋਨ ਚਾਹੀਦਾ। ਕੱਲ੍ਹ ਉਹਨਾਂ ਦਾ ਫੋਨ ਆਇਆ, ਤੈਨੂੰ ਚਾਹੀਦਾ ਫੋਨ? ਮਹਾਂ ਦੀਦੀ ਚਾਹੀਦਾ ਤਾਂ ਸੀ, ਪਰ ਹਜੇ ਲਿਆ ਨਹੀਂ ਜਾਣਾ ਕਿਉਂਕਿ ਕੰਮ ਬਹੁਤ ਜ਼ਿਆਦਾ ਆ ਅਤੇ ਸਾਡੇ ਤੋਂ ਆਇਆ ਨਹੀਂ ਜਾਂਦਾ। ਅਤੇ ਉਹਨਾਂ ਨੇ ਫੋਨ ਮੰਗਵਾ ਕੇ ਅੱਜ ਮੇਰੇ ਕੋਲ ਪਹੁੰਚਦਾ ਕਰਤਾ। ਅਤੇ ਮੈਂ ਇਹੀ ਕਹੂੰਗੀ ਹੈ ਨਾ ਵੀ ਇੰਨੀ ਸਪੋਰਟ ਕਰਨ ਵਾਲੇ ਭੈਣ ਭਰਾ ਜਿਹਦੇ ਕੋਲ ਹੈਗੇ ਆ, ਅਤੇ ਉਹ ਤੋਂ ਵੱਧ ਤਾਂ ਸ਼ਾਇਦ ਕੋਈ ਕਰਮ ਵਾਲਾ ਹੈ ਨਹੀਂ ਗਾ, ਕਿਉਂਕਿ ਮੇਰੀਆਂ ਨਣਦਾਂ ਵੀ ਮੇਰੀ ਸਪੋਰਟ ਕਰਦੀਆਂ ਨੇ। ਅਤੇ ਜੇ ਮੈਂ ਗੱਲ ਕਰਾਂ ਆਪਦੇ ਭਰਾ ਦੀ, ਤਾਂ ਮੇਰਾ ਭਰਾ ਵੀ ਅੱਧੇ ਬੋਲ ਮਾਰੇ ਹਾਜ਼ਰ ਹੋ ਜਾਂਦਾ। ਜਿਹਦੇ ਕੋਲ ਇਹੋ ਜਿਹੇ ਭੈਣ ਭਰਾ ਨੇ, ਉਹ ਸ਼ਾਇਦ ਹੀ ਮਤਲਬ ਕਿ ਕਿਤੇ ਹਾਰੇ ਹੈ ਨਾ। ਸੋ ਧੰਨਵਾਦ ਭੈਣੇ। ਅਤੇ ਅੱਜ ਦੇ ਬਲੌਗ ਦਾ ਆਪਾਂ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।